ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ kulveersadhraਨਵਾਸ਼ਹਿਰ। ਦੋਸਤੋ, ਤੁਹਾਡੇ ਲਈ ਅੱਜ ਇੱਕ ਨਵੀਂ ਚੀਜ਼ ਲੈ ਕੇ ਆਇਆ। ਤੇ ਜਿਹੜੇ ਬੰਦੇ ਕਹਿੰਦੇ ਨਾ ਘਰ ਬਹਿ ਕੇ ਵੀ ਸਾਡਾ ਗੁਜ਼ਾਰਾ ਨਹੀਂ ਹੁੰਦਾ, ਘਰ ਰਹਿ ਕੇ ਅਸੀਂ ਕੀ ਕਰੀਏ, ਤੇ ਬਾਈ ਇੱਧਰ ਇੱਕ ਭੈਣ ਨਾਲ ਤੁਹਾਨੂੰ ਮਿਲਾ ਰਿਹਾ ਅੱਜ ਮੈਂ, ਜਿਹੜੀ ਮਾਨਸੇ ਤੋਂ ਆ ਕੇ ਆਪਣੇ ਮੋਹਾਲੀ ਦੇ ਵਿੱਚ, ਜਿਹਨੂੰ ਕਹਿ ਲਓ ਵੀ ਢਾਬਾ ਕਹਿ ਲਓ ਚਾਹੇ ਸਟਾਲ ਕਹਿ ਲਓ, ਤੇ ਇਹ ਜਿਹੜਾ ਕੀ ਆ ਆਪਣਾ ਗੁਜ਼ਾਰਾ ਵੀ ਕਰ ਰਹੇ ਤੇ ਲੋਕਾਂ ਨੂੰ ਰੋਜ਼ਗਾਰ ਵੀ ਦੇ ਰਹੇ ਨਾਲ ਮੋਹਰੇ ਦੋ ਚਾਰ ਜਿਹੜੇ ਦੋਸਤ ਆ। ਤੇ ਜਿਹੜਾ ਕੀ ਆ ਖਾਣਾ, ਤੁਸੀਂ ਇੱਕ ਵਾਰੀ ਇੱਥੇ ਆਉਂਗੇ ਤਾਂ ਨਾ ਤੁਸੀਂ ਜ਼ਰੂਰ ਛਕ ਕੇ ਜਾਣਾ। ਬਾਈ ਮੈਂ ਤਾਂ ਰੁਕਿਆ ਸੀ ਸਿਰਫ ਰੋਟੀ ਖਾਣ ਲਈ ਤੇ ਮੈਂ ਮਜਬੂਰ ਹੋ ਗਿਆ ਕਿ ਮੈਂ ਦਿਖਾਲਾਂ ਭੈਣਾਂ ਦੀ ਵੀਡੀਓ ਵੀ ਤੁਹਾਨੂੰ ਦਿਖਾਲਾਂ। ਤੇ ਜਿਹੜੇ ਦੋਸਤ ਕਹਿੰਦੇ ਆ ਬਾਈ ਸਾਡੇ ਕੋਲ ਰੁਜ਼ਗਾਰ ਹੈ ਨੀਗਾ, ਤੇ ਜਿਹਨੇ ਕੰਮ ਕਰਨਾ ਬਾਈ ਉਹਨੇ ਐਡੀ ਦੂਰੋਂ ਆ ਕੇ ਵੀ ਕਰ ਲੈਣਾ, ਤੇ ਜਿਹੜੇ ਦੋਸਤਾਂ ਨੇ ਨਹੀਂ ਕਰਨਾ ਉਹਨੇ ਵਿਹਲੇ ਰਹਿ ਕੇ ਘਰ ਆਪਣੀ ਕਿਸਮਤ ਨੂੰ ਕੋਸਦੇ ਰਹਿਣਾ। ਸੋ ਗੱਲਬਾਤ ਕਰਦੇ ਆ। ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਭੈਣ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਸੋਨੀਆ ਸ਼ਰਮਾ ਹੈ ਵੀਰੇ।
ਤੇ ਕਿਹੜੀ ਜਗ੍ਹਾ ਤੋਂ ਵੈਸੇ ਬਿਲੋਂਗ ਕਰਦੇ ਆ?
ਵੀਰੇ, ਅਸੀਂ ਬੇਸਿਕਲੀ ਤਾਂ ਡਿਸਟ੍ਰਿਕਟ ਮਾਨਸਾ ਤੋਂ ਬਿਲੋਂਗ ਕਰਦੇ ਹਾਂ, ਪਿੰਡ ਧਰਮਪੁਰਾ ਹੈ।
ਅੱਛਾ ਜੀ।
ਬਟ ਇੱਥੇ ਰਹਿੰਦੇ ਆ ਮੋਹਾਲੀ।
ਤੇ ਮੋਹਾਲੀ ਇੱਥੇ ਫਿਰ ਐਡੀ ਦੂਰ ਆਉਣ ਦਾ ਸਬੱਬ ਕਿੱਦਾਂ ਬਣ ਗਿਆ ਜੀ?
ਇੱਥੇ ਮੇਰੇ ਹਸਬੰਡ ਜੌਬ ਕਰਦੇ ਸੀਗੇ ਵੀਰੇ।
ਅੱਛਾ ਜੀ।
ਹੋਮਲੈਂਡ ਚ ਸਿਕਿਉਰਿਟੀ ਸੁਪਰਵਾਈਜ਼ਰ ਵਜੋਂ।
ਠੀਕ ਹੈ ਜੀ।
ਤੇ ਫਿਰ ਤਾਂ ਕਰਕੇ ਅਸੀਂ ਇੱਥੇ।
ਤਾਂ ਫਿਰ ਇੱਥੇ ਹੁਣ ਪੱਕੇ ਬਣਾ ਡੇਰੇ ਬਣਾ ਲਿਆ ਵੀ ਆਪਾਂ ਆਪਣਾ ਰੁਜ਼ਗਾਰ, ਜਿਹਨੂੰ ਕਹਿ ਲਓ ਵੀ ਕਿਰਤ ਵਾਲੀ ਧਰਤੀ ਇਹੀ ਰੱਖਣੀ ਹੈ ਨਾ।
ਹਾਂਜੀ। ਹਾਂਜੀ ਵੀਰੇ।
ਤੇ ਭੈਣ ਫਿਰ ਗੁਜ਼ਾਰਾ ਵਧੀਆ ਹੁੰਦਾ ਇਹਦੇ ਨਾਲ?
ਹਾਂਜੀ ਵੀਰੇ, ਬਿਲਕੁਲ।
ਤੇ ਬਾਕੀ ਹੋਰ ਜਿਹੜੇ ਮੈਂ ਬਾਹਲਾ ਲੰਮਾ ਚੌੜਾ ਨਹੀਂ ਕਹੂੰਗਾ, ਕਿਉਂਕਿ ਤੁਹਾਡਾ ਜਿਹੜਾ ਖਾਣਾ ਖਾ ਕੇ ਨਾ ਮੈਨੂੰ ਸੰਤੁਸ਼ਟੀ ਮਿਲੀ, ਯਾਨੀ ਕਿ ਮੈਂ ਕਹਿੰਦਾ ਘਰ ਵਰਗਾ ਰੋਟੀ, ਦੇਸੀ ਘੇ, ਤੇ ਐਦਾਂ ਮਾਂ ਮਾਂ ਨੂੰ ਵੀ ਚੇਤਾ ਭੁੱਲ ਜਾਂਦਾ ਬਾਜੀ ਵੇਲੇ ਘੇ ਪਾਣੇ ਦਾ, ਜਿੱਦਾਂ ਤੁਸੀਂ ਮੈਨੂੰ ਪਾ ਕੇ ਦਿੱਤਾ ਸਾਗ ਦੇ ਵਿੱਚ।
ਹਾਂਜੀ ਵੀਰੇ, ਬਿਲਕੁਲ।
ਇਹ ਹਰ ਇੱਕ ਨੂੰ ਇੱਦਾਂ ਹੁੰਦਾ?
ਹਾਂਜੀ ਵੀਰੇ, ਹਰ ਇੱਕ ਨੂੰ ਐਦਾਂ ਹੀ ਹੁੰਦਾ ਹੈ, ਕਿਉਂਕਿ ਆਪਾਂ ਨੂੰ ਸਾਰੇ ਕਸਟਮਰ ਇੱਕ ਬਰਾਬਰ ਹੁੰਦੇ ਆ, ਹਨਾ।
ਹਾਂ, ਇੱਕ ਬਰਾਬਰ ਹੈ। ਤੇ
ਤੇ ਬਾਕੀ ਆਪਣਾ ਖਾਣਾ ਹੁੰਦਾ ਜਿਹੜਾ ਉਹ ਬਿਲਕੁਲ ਅਲੱਗ ਹੁੰਦਾ ਮਾਰਕੀਟ ਨਾਲੋਂ।
ਹਾਂ, ਮੈਂ ਉਹ ਤਾਂ ਦੇਖ ਹੀ ਲਿਆ।
ਕਿਤੇ ਨਾ ਕਿਤੇ ਮਾਰਕੀਟ ਦੇ ਵਿੱਚ ਮਸਾਲੇ ਯੂਜ਼ ਕੀਤੇ ਜਾਂਦੇ ਆ, ਅਸੀਂ ਵਿਦਆਊਟ ਮਸਾਲਿਆਂ ਤੋਂ ਟੇਸਟੀ ਖਾਣਾ ਬਣਾਉਂਦੇ।
ਹਾਂਜੀ, ਟੇਸਟੀ ਖਾਣਾ।
ਹਾਂਜੀ ਵੀਰੇ।
ਤੇ ਭੈਣੇ ਫਿਰ ਬਾਕੀ ਜਿਹੜੇ ਹੋਰ ਕਹਿ ਲਓ ਵੀ ਆਪਣੀਆਂ ਘਰਾਂ 'ਚ ਬੈਠੀਆਂ ਭੈਣਾਂ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਕੀ ਕਰਨ ਉਹ ਆਪਣੇ ਰੁਜ਼ਗਾਰ ਨੂੰ ਤੋਰਨ ਲਈ?
ਵੀਰੇ, ਮੈਂ ਤਾਂ ਇਹੀ ਸੁਜੈਸਟ ਕਰਦੀ ਹਾਂ ਹਨਾ ਵੀ ਆਪਣੇ ਆਪ ਨੂੰ ਕੋਸਣ ਨਾਲੋਂ ਬੈਟਰ ਹੈ ਵੀ ਕੁਝ ਕਰਨਾ ਚਾਹੀਦਾ।
ਹਾਂ, ਸਹੀ ਗੱਲ।
ਛੋਟਾ ਕੰਮ ਕਿੰਨਾ ਹੀ ਛੋਟੇ ਤੋਂ ਛੋਟਾ ਕੰਮ ਹੈ, ਹਰ ਇੱਕ ਕੰਮ ਨੂੰ ਬਿਨਾਂ ਸੰਗੇ ਬਿਨਾਂ ਝਿਜਕੇ ਕਰ ਲੈਣਾ ਚਾਹੀਦਾ।
ਓਕੇ। ਸੋ ਦੋਸਤੋ, ਇਹ ਭੈਣ ਨੂੰ ਤੁਹਾਡੇ ਤੱਕ ਕਿਉਂ ਲੈ ਕੇ ਆਇਆ, ਕਿਉਂਕਿ ਜਿਹੜੇ ਕਿ ਆਪਾਂ ਦੇਖੀਏ ਦਿੱਲੀ ਵਾਲੀ ਪਾਓ ਬੜਾ ਤੁਸੀਂ ਦੇਖ ਲਿਆ ਬਹੁਤ, ਤੇ ਬਾਈ ਇਹ ਆਪਣੀਆਂ ਜਿਹੜੀਆਂ ਪੰਜਾਬ ਦੀਆਂ ਭੈਣਾਂ ਆ ਜਾਂ ਧੀਆਂ ਆ, ਤੇ ਇਹਨਾਂ ਨੂੰ ਵੀ ਤੁਸੀਂ ਅੱਗੇ ਵਧਾ ਸਕਦੇ ਆ। ਚਾਹੇ ਇਹ ਨਹੀਂ ਹੈਗਾ ਵੀ ਕੋਈ ਹੈਲਪ ਦੇ ਕੇ, ਤੁਸੀਂ ਇੱਥੇ ਸਿਰਫ ਆ ਕੇ ਖਾਣਾ ਖਾ ਸਕਦੇ ਆ। ਤੇ ਖਾਣਾ ਖਾਣ ਦੇ ਲਈ ਤੁਹਾਨੂੰ ਜਿਹੜਾ ਆਉਣਾ ਪਊਗਾ ਦੋਸਤੋ, ਉਹ ਹੈਗਾ ਸਾਹਮਣੇ ਨਾ ਮੋਹਾਲੀ ਦੀ ਕੋਰਟ ਆ, ਤੇ ਉਹਦੇ ਬਿਲਕੁਲ ਸਾਹਮਣੇ ਜਿਹੜਾ ਸਟਾਲ ਲੱਗਾ ਹੁੰਦਾ, ਤੇ ਆਹ ਐਚਰ ਟਰੈਕਟਰ ਇੱਥੇ ਤੁਹਾਨੂੰ ਖੜਾ ਦਿਖ ਜਾਵੇਗਾ। ਤੇ ਖਾਣਾ ਬਾਈ ਬੜਾ ਟੇਸਟੀ ਹੁੰਦਾ, ਤੁਸੀਂ ਆਪ ਆ ਕੇ ਜਿਹੜਾ ਇੱਕ ਵਾਰੀ ਇੱਥੇ ਚੈੱਕ ਕਰ ਸਕਦੇ ਆ, ਸਵਾਦ ਜਿਹੜਾ ਕੀ ਆ ਤੁਹਾਨੂੰ ਲੱਗ ਜਾਵੇਗਾ। ਸੋ ਭੈਣੇ, ਹੋਰ ਤੁਸੀਂ ਜਿਹੜਾ ਇੱਥੇ ਤੁਹਾਨੂੰ ਕੋਈ ਪਰੇਸ਼ਾਨੀ ਵੀ ਆਈ ਕੰਮ ਕਰਨ ਦੇ ਵਿੱਚ ਜਾਂ ਕਿੱਦਾਂ?
ਨਹੀਂ ਵੀਰੇ, ਪਰੇਸ਼ਾਨੀ ਤਾਂ ਕੋਈ ਨਹੀਂ ਆਈ, ਕਿਉਂਕਿ ਆਪਾਂ ਆਪਦੇ ਕੰਮ ਤੇ ਹੀ ਲੱਗੇ ਰਹਿੰਦੇ ਹਾਂ ਹਨਾ, ਮਿਹਨਤ ਕਰਦੇ ਹਾਂ, ਸਵੇਰੇ ਆਉਂਦੇ ਹਾਂ, ਸ਼ਾਮ ਨੂੰ ਜਾਂਦੇ ਹਾਂ, ਬਸ ਆਪਣਾ ਧਿਆਨ ਹੈ ਜਿਹੜਾ ਉਹ ਆਪਣੇ ਕੰਮ ਤੇ ਹੀ ਹੁੰਦਾ।
ਹਾਂ, ਤੇ ਤੇ ਲੋਕ ਸਾਥ ਦਿੰਦੇ ਆ ਵੈਸੇ ਆਲਾ ਦੁਆਲਾ ਮਤਲਬ?
ਹਾਂਜੀ ਵੀਰੇ, ਬਿਲਕੁਲ, ਲੋਕਾਂ ਦੀ ਬਹੁਤ ਸਪੋਰਟ ਹੈ, ਕਿਉਂਕਿ ਆਪਣਾ ਖਾਣਾ ਟੇਸਟੀ ਹੈ ਹਨਾ, ਆਪਣੀ ਕੁਆਲਿਟੀ ਵਧੀਆ ਰੱਖਾਂਗੇ ਤਾਂ।
ਤੇ ਵੈਸੇ ਪੰਜਾਬੀ ਇੱਕ ਦੂਜੇ ਦੀ ਮਦਦ ਕਰਨ ਦੇ ਵਿੱਚ ਪਛਾਣੇ ਜਾਂਦੇ ਆ, ਵੈਸੇ ਇਹ ਹੈਗਾ ਵੀ ਮਦਦ ਕਰਦੇ ਆ ਜੀ? ਵੈਸੇ
ਮਦਦ ਹੀ ਵੀਰੇ, ਆਪਣੇ ਲਵੇ ਆ ਕੇ ਖਾਣਾ ਖਾ ਕੇ ਜਾਂਦੇ ਨੇ ਵੀ ਬਸ ਹਨਾ, ਐਪਰੀਸ਼ੀਏਟ ਕਰਦੇ ਨੇ ਵੀ ਵਧੀਆ ਕੰਮ ਹੈ, ਬਸ ਇਹੀ ਬਹੁਤ।
ਹਾਂ, ਬਸ ਬਸ ਇਹੀ ਸਾਡੇ ਲਈ ਇਹੀ ਮਦਦ ਹੈ ਜੀ, ਤੇ ਮਦਦ ਦਾ ਅਸੀਂ ਅਸੀਂ ਇਹਨੂੰ ਪੰਜਾਬੀ 'ਚ ਇਹਨੂੰ ਮਦਦ ਹੀ ਕਹਿੰਦੇ ਆ, ਤੇ ਜਿਹੜੀ ਇਹ ਮਦਦ ਆ ਇਹਦੇ ਇਹਦੇ ਨਾਲ ਦਾ ਨਜ਼ਾਰਾ ਵੀ ਕੋਈ ਹੋਰ ਹੈ ਨਹੀਂ, ਕਿਉਂਕਿ ਜੇ ਕੋਈ ਦੋਸਤ ਇੱਥੇ ਆ ਕੇ ਰੋਟੀ ਪਾਣੀ ਖਾ ਕੇ ਜਾਂਦੇ ਆ, ਤੁਹਾਨੂੰ ਬਾਅਦ ਚੰਗਾ ਕਹਿ ਕੇ ਜਾਂਦੇ ਆ, ਤੇ ਬਹੁਤ ਵੱਡੀ ਗੱਲ ਹੈ।
ਹਾਂਜੀ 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 ਵੀਰੇ।
ਤੇ ਬਾਕੀ ਦੋਸਤੋ ਹੈਗੇ ਵਾਕਿਆ ਬਹੁਤ। ਤੇ ਭੈਣੇ, ਕਿਹੜੀ ਕਿਹੜੀ ਡਿਸ਼ ਹੁੰਦੀ ਆ ਆਪਣੇ ਕੋਲ ਖਾਸ ਕਰ?
ਆਪਣੇ ਲਵੇ ਵੀਰੇ ਹਰ ਮੌਸਮ ਦੇ ਵਿੱਚ ਸਾਗ ਹੁੰਦਾ ਅਵੇਲੇਬਲ, ਬਾਰਾਂ ਮਹੀਨੇ ਤੀਹ ਦਿਨ।
ਅੱਛਾ ਜੀ, ਬਾਰਾਂ ਮਹੀਨੇ। ਅੱਛਾ ਜੀ,
ਸਰੋਂ ਦਾ ਸਾਗ, ਮੱਕੀ ਦੀ ਰੋਟੀ, ਰਾਜਮਾ ਰਾਈਸ, ਕੜੀ ਰਾਈਸ, ਦਾਲ ਮੱਕੀ, ਦਾਲ ਰੋਟੀ ਵੀ ਹੁੰਦੀ ਹੈ ਤੇ ਲੱਸੀ ਵੀ ਹੁੰਦੀ ਹੈ, ਸਾਰਾ ਕੁਝ।
ਠੀਕ ਹੈ ਜੀ, ਓਕੇ ਓਕੇ। ਤੇ ਇਹ ਜਿਹੜਾ ਸਾਗ ਹੈ, ਇਹ ਕਾਹਦਾ, ਸਰੋਂ ਦਾ ਹੀ ਬਣਦਾ ਬਾਰਾਂ ਮਹੀਨੇ?
ਹਾਂਜੀ ਵੀਰੇ, ਬਿਲਕੁਲ, ਬਾਰਾਂ ਮਹੀਨੇ।
ਇਹ ਸਪੈਸ਼ਲ ਸਰੋਂ ਤੁਸੀਂ ਆਪ ਲਾਈ ਹੁੰਦੀ ਜਾਂ ਕਿਤੇ ਵੱਖੋਂ ਲੈ?
ਖਰੜ ਤੋਂ ਲੈਂਦੇ ਹਾਂ ਵੀਰੇ ਅਸੀਂ, ਉਹ ਭਾਈ ਸਾਹਿਬ ਕਰਦੇ ਨੇ ਜ਼ਿਮੀਂਦਾਰਾਂ ਦੇ ਖੇਤ 'ਚ, ਉਹ ਆਰਗੈਨਿਕ ਸਾਗ ਤਿਆਰ ਕਰਦੇ ਆ, ਉੱਥੋਂ ਸਾਗ ਲੈ ਕੇ ਆਉਂਦੇ।
ਅੱਛਾ, ਖਰੜ ਤੋਂ, ਓਕੇ, ਉੱਥੋਂ ਲੈ ਕੇ ਆਏ।
ਹਾਂਜੀ।
ਲਓ ਜੀ ਦੋਸਤੋ, ਤੁਹਾਨੂੰ ਆਰਗੈਨਿਕ ਸਾਗ ਆ ਜਿਹੜਾ ਉਹ ਬਾਰਾਂ ਮਹੀਨੇ ਖਾਣ ਨੂੰ ਮਿਲੇਗਾ। ਵਾਕਿਆ ਬਹੁਤ ਸਵਾਦ ਆ, ਮੈਂ ਖਾਧਾ ਆ। ਤੇ ਥੈਂ ਪਤਾ ਤੁਹਾਨੂੰ ਦੋਸਤੋ ਮੈਂ ਦੱਸ ਦਿੱਤਾ। ਤੇ ਹੁਣ ਜਦੋਂ ਵੀ ਤੁਹਾਡਾ ਖਾ ਸਾਗ ਖਾਣੇ ਨੂੰ ਚਿੱਤ ਕਰੇ ਤੇ ਬਾਈ ਆ ਜਾਣਾ। ਤੇ ਮੋਹਾਲੀ ਜਿਹੜਾ ਕੋਰਟ ਆ ਉਹਦੇ ਬਿਲਕੁਲ ਸਾਹਮਣੇ ਆ। ਤੇ ਭੈਣੇ, ਤੁਸੀਂ ਆਪਣਾ ਐਡਰੈਸ ਆ ਜਿਹੜਾ ਇੱਥੇ ਦੇ ਸਕਦੇ ਆ,
ਕੀ ਛਿਆਸੀ ਸੈਕਟਰ ਹੈ ਵੀਰੇ, ਜੁਡੀਸ਼ੀਅਲ ਕੋਰਟ ਦੇ ਬਿਲਕੁਲ ਸਾਹਮਣੇ।
ਤੇ ਟਾਈਮ ਕੀ ਰਹਿੰਦਾ ਜੀ ਆਪਣਾ?
ਸਵੇਰੇ ਛੇ ਵਜੇ ਆਉਂਦੇ ਹਾਂ, ਸ਼ਾਮ ਨੂੰ ਛੇ ਵਜੇ ਤੱਕ।
ਤੇ ਸਵੇਰ ਨੂੰ ਛੇ ਵਜੇ ਦੋਸਤੋ, ਤੇ ਤੁਸੀਂ ਪਰੌਂਠੇ ਪਰੌਂਠੇ ਸਵੇਰ ਨੂੰ ਇੱਥੇ ਆ ਕੇ ਖਾ ਸਕਦੇ ਆ, ਤੇ ਸ਼ਾਮ ਨੂੰ ਜਿਹੜਾ ਰੋਟੀ ਪਾਣੀ ਖਾ ਕੇ ਆਪਣੇ ਘਰ ਨੂੰ ਜਾ ਸਕਦੇ ਆ। ਤੇ ਭੈਣ ਨੂੰ ਮੇਰੇ ਵੱਲੋਂ ਬਹੁਤ ਬਹੁਤ ਬੈਸਟ ਵਿਸ਼ੇਸ ਆ, ਤੇ ਬਹੁਤ ਬਹਾਦਰੀ ਦਾ ਕੰਮ ਆ, ਕਿਉਂਕਿ ਮੈਨੂੰ ਲੱਗਦਾ ਵੀ ਜਿਹੜਾ ਕੁੜੀਆਂ ਜਾਂ ਆਪਣੇ ਧੀਆਂ ਭੈਣਾਂ ਜਦੋਂ ਕੰਮ ਦੀ ਕਮਾਂਡ ਸੰਭਾਲਦੀਆਂ ਤਾਂ ਤਰੱਕੀ ਆ ਮਿੱਤਰੋ ਹੋਣੀ ਹੋਣੀ ਆ। ਤੇ ਵਾਕਿਆ ਮੈਨੂੰ ਬਹੁਤ ਚੰਗਾ ਲੱਗਾ। ਤੇ ਬਾਕੀ ਦੂਜੀ ਗੱਲ ਇਹ ਵਧੀਆ ਲੱਗੀ, ਪੀ ਬੀ ਇਕੱਤੀ ਮਾਨਸੇ ਤੋਂ ਆ ਕੇ ਬਾਈ ਮੋਹਾਲੀ ਦੇ ਵਿੱਚ ਕੰਮ ਕਰਨਾ, ਯਾਨੀ ਕਿ ਜਨਮ ਭੂਮੀ ਹੋਰ ਥਾਂ ਆ ਤੇ ਕਰਮ ਭੂਮੀ ਹੋਰ ਥਾਂ ਨਾ।
ਹਾਂਜੀ,
ਤੇ ਇੱਥੇ ਜਿਹੜੇ ਕਿ ਘਰ ਦੇ ਇਹਨਾਂ ਦੇ ਜੌਬ ਕਰਦੇ ਸੀਗੇ, ਉਹਦੇ ਬਾਅਦ ਤੁਸੀਂ ਇੱਥੇ ਲੱਗੇ। ਚਲੋ ਧੰਨਵਾਦ ਹੈ ਜੀ, ਸਤਿ ਸ਼੍ਰੀ ਅਕਾਲ ਆ ਭੈਣੇ, ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ।
ਠੀਕ ਹੈ, thank you ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਤੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।